ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਅੱਜ ਦੀ ਵੀਡੀਓ 'ਚ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਇੱਕ ਵਿਸ਼ੇ ਨਾਲ ਸੰਬੰਧਿਤ ਰਹੇਗੀ, ਜਿਸ ਵਿਸ਼ੇ ਦਾ ਨਾਂ ਹੈਗਾ ਜੀ ਸਫਲਤਾ ਹੀ ਮਿਹਨਤ ਦੀ ਕੁੰਜੀ ਹੈ। ਸੋ ਸ਼ੁਰੂ ਕਰਦੇ ਹਾਂ। ਮਿਹਨਤ ਸਾਡੇ ਜੀਵਨ ਦਾ ਮਹੱਤਵਪੂਰਨ ਅੰਗ ਹੈ। ਕਹਿ ਸਕਦੇ ਹਾਂ ਕਿ ਇਹ ਉਹ ਰਸਤਾ ਹੈ ਜਿਸ ਨੂੰ ਪਾਰ ਕਰਕੇ ਅਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਸਕਦੇ ਹਾਂ। ਜੇ ਅਸੀਂ ਆਪਣੀ ਜ਼ਿੰਦਗੀ ਨੂੰ ਸੌਖੀ ਕਰਨਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਦੁਨੀਆ ਦੀ ਹਰ ਚੀਜ਼ ਜਾਂ ਹਰ ਖੁਸ਼ੀ ਹੋਵੇ, ਤਾਂ ਇਹ ਸੁਪਨਾ ਪੂਰਾ ਕਰਨ ਦਾ ਇੱਕੋ ਇੱਕ ਰਸਤਾ ਮਿਹਨਤ ਹੈ। ਜ਼ਿੰਦਗੀ ਵਿੱਚ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਮਿਹਨਤ ਕਰਦੇ ਸਮੇਂ ਸਾਨੂੰ ਕਈ ਵਾਰ ਮੁਸ਼ਕਿਲਾਂ ਦੇ ਰਸਤੇ 'ਚੋਂ ਲੰਘਣਾ ਪੈਂਦਾ, ਜਾਂ ਕਈ ਵਾਰ ਜ਼ਿੰਦਗੀ ਦੇ ਇਮਤਿਹਾਨਾਂ ਵਿੱਚ ਜਾਂ ਕਈ ਵਾਰ ਜ਼ਿੰਦਗੀ ਦੇ ਇਮਤਿਹਾਨਾਂ ਵਿੱਚੋਂ ਹਾਰ ਪ੍ਰਾਪਤ ਹੋ ਜਾਂਦੀ ਹੈ। ਉਸ ਸਮੇਂ ਡਰਨਾ ਜਾਂ ਘਬਰਾਉਣਾ ਨਹੀਂ। ਹੋ ਸਕਦਾ ਹੈ ਸਮਾਂ ਸਾਨੂੰ ਇਹ ਦੱਸਣ ਲਈ ਆਇਆ ਹੋਵੇ ਕਿ ਅਸੀਂ ਕੀ ਸਿੱਖ ਲਿਆ ਅਤੇ ਜ਼ਿੰਦਗੀ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਕਿੰਨਾ ਕੁਝ ਸਿੱਖਣਾ ਬਾਕੀ ਹੈ। ਸੋ ਕਈ ਵਾਰ ਕੀ ਹੁੰਦਾ ਜੀ ਕਿ ਮਿਹਨਤ ਕਰਦੇ ਸਮੇਂ, ਆਪਣੀ ਮੰਜ਼ਿਲ ਤੱਕ ਪਹੁੰਚਦੇ ਸਮੇਂ, ਮਤਲਬ ਆਪਾਂ ਜੋ ਜ਼ਿੰਦਗੀ 'ਚ ਬਣਨਾ ਚਾਹੁੰਦੇ ਹਾਂ, ਬਹੁਤ ਜਾਣੇ ਟੀਚਰ ਬਣਨਾ ਚਾਹੁੰਦੇ ਆ, ਬਹੁਤ ਜਾਣੇ ਡਾਕਟਰ ਬਣਨਾ ਚਾਹੁੰਦੇ ਆ। ਸੋ ਜੋ ਵੀ ਆਪਾਂ ਬਣਨਾ ਚਾਹੁੰਦੇ ਹਾਂ, ਉਹ ਚੀਜ਼ ਬਣਨ ਲਈ ਮਿਹਨਤ ਕਰਦੇ ਸਮੇਂ ਮੁਸ਼ਕਿਲਾਂ ਦੇ ਰਸਤੇ 'ਚੋਂ ਸਾਨੂੰ ਲੰਘਣਾ ਪੈਂਦਾ। ਸੋ ਕਈ ਵਾਰ ਜ਼ਿੰਦਗੀ ਦੇ ਕਈ ਇਮਤਿਹਾਨ ਇਹੋ ਜਿਹੇ ਹੁੰਦੇ ਆ ਜਿਹ 'ਚੋਂ ਸਾਨੂੰ ਹਾਰ ਪ੍ਰਾਪਤ ਹੋ ਜਾਂਦੀ ਆ। ਸੋ ਉਸ ਸਮੇਂ ਸਾਨੂੰ ਡਰਨਾ ਨਹੀਂ ਚਾਹੀਦਾ, ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਹੋ ਸਕਦਾ ਹੈ ਕਿ ਪਰਮਾਤਮਾ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋਣ ਕਿ ਸਾਨੂੰ ਇਹ ਪਰਮਾਤਮਾ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋਣ ਜਾਂ ਉਹ ਹਾਰ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੋਵੇ ਕਿ ਅਸੀਂ ਕੀ ਸਿੱਖ ਲਿਆ, ਮਤਲਬ ਸਾਨੂੰ ਕਿੰਨਾ ਕੁ ਆਉਂਦਾ ਸੀ, ਅਸੀਂ ਕਿੱਥੇ ਕੁ ਪਹੁੰਚੇ ਸੀ, ਜਾਂ ਸਾਨੂੰ ਕਿੰਨੀ ਕੁ ਹੋਰ ਮਿਹਨਤ ਮਿਹਨਤ ਦੀ ਜਿਹੜੀ ਲੋੜ ਆ। ਸੋ ਇਹੀ ਚੀਜ਼ ਹੁੰਦੀ ਹੈ ਜੀ ਜਦੋਂ ਆਪਾਂ ਕੋਈ ਚੀਜ਼ ਸ਼ੁਰੂ ਕਰਦੇ ਹਾਂ ਜਾਂ ਮੰਜ਼ਿਲ ਤੱਕ ਪਹੁੰਚ ਪਹੁੰਚਦੇ ਹਾਂ। ਸੋ ਮੰਜ਼ਿਲ ਤੱਕ ਪਹੁੰਚਣ ਤੋਂ ਪਹਿਲਾਂ ਕਈ ਰੁਕਾਵਟਾਂ ਆਉਂਦੀਆਂ ਜੀ, ਕਈ ਚੀਜ਼ਾਂ ਹੁੰਦੀਆਂ ਜੋ ਜਿਨ੍ਹਾਂ 'ਚ ਸਾਨੂੰ ਜਿੱਤ ਨਹੀਂ ਪ੍ਰਾਪਤ ਹੁੰਦੀ। ਸੋ ਸਾਨੂੰ ਹਾਰ ਨਹੀਂ ਮੰਨਣੀ ਚਾਹੀਦੀ, ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਸੋ ਅੱਗੇ ਵੱਧਦੇ ਹਾਂ ਜੀ। ਅੱਗੇ ਵੀ ਮੈਂ ਲਿਖਿਆ ਜੀ ਕਾਫੀ ਕੁਛ, ਸੋ ਅੱਗੇ ਵੱਧਦੇ ਹਾਂ ਜੀ।
ਸੋ ਬਿਨਾਂ ਹਾਰ ਮੰਨੇ ਸਿੱਖਦੇ ਜਾਓ। ਹਾਰ ਨਾ ਮੰਨੋ, ਸਿੱਖਦੇ ਜਾਓ। ਉਸ ਚੀਜ਼ ਨੂੰ ਦੇਖੋ ਕਿ ਹਾਂ, ਇਹ ਅਸੀਂ ਕਰਕੇ ਦੇਖ ਲਿਆ, ਜੇ ਸਾਨੂੰ ਨਹੀਂ ਆ ਰਿਹਾ ਤਾਂ ਦੁਬਾਰਾ ਕੋਸ਼ਿਸ਼ ਕਰੋ। ਮਿਹਨਤ ਜਾਰੀ ਰੱਖੋ ਅਤੇ ਨਾਲ ਇਹ ਵੀ ਯਾਦ ਇਹ ਵੀ ਯਾਦ ਰੱਖੋ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਕਈ ਵਾਰ ਕੀ ਹੁੰਦਾ ਕਿ ਆਪਾਂ ਕਹਿੰਦੇ ਯਾਰ ਉਮਰ ਲੰਘ ਗਈ, ਹੁਣ ਕੀ ਲੋੜ ਆ ਜਾਂ ਹੁਣ ਕੀ ਸਿੱਖਣ ਦੀ ਲੋੜ ਆ, ਹੈ ਨਾ। ਪਰ ਜੇ ਆਪਾਂ ਨੂੰ ਸਿੱਖਣ ਦਾ ਮੌਕਾ ਮਿਲ ਰਿਹਾ ਆ, ਜੇ ਆਪਾਂ ਕੋਲ ਟਾਈਮ ਹੈਗਾ ਆ, ਜੇ ਸਿੱਖਣ ਦਾ ਮੌਕਾ ਮਿਲ ਰਿਹਾ, ਤਾਂ ਆਪਾਂ ਨੂੰ ਨਹੀਂ ਖਿਝਾਉਣਾ ਚਾਹੀਦਾ, ਆਪਾਂ ਨੂੰ ਸਿੱਖਦੇ ਰਹਿਣਾ ਚਾਹੀਦਾ। ਜੇ ਕੋਈ ਵੀ ਆਪਾਂ ਨੂੰ ਇਹੋ ਜਿਹੀ ਚੀਜ਼ ਮਿਲ ਰਹੀ ਆ ਤਾਂ ਜਿਹਦੇ ਤੋਂ ਆਪਾਂ ਨੂੰ ਸਿੱਖਿਆ ਮਿਲ ਸਕਦੀ ਆ, ਤਾਂ ਆਪਾਂ ਨੂੰ ਸਿੱਖਦੇ ਰਹਿਣਾ ਚਾਹੀਦਾ ਆ। ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਆ ਕਿ ਡਰ ਕੇ ਨੌਕਾ ਪਾਰ ਨਹੀਂ ਹੁੰਦੀ, ਕੋਸ਼ਿਸ਼ ਕਰਨੇ ਵਾਲਾ ਕੋਸ਼ਿਸ਼ ਕਰਨੇ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ। ਦੇਖੋ ਜੀ, ਜੇ ਆਪਾਂ ਮਿਹਨਤ ਨਹੀਂ ਕਰਾਂਗੇ ਤਾਂ ਆਪਾਂ ਨੂੰ ਸਫਲਤਾ ਨਹੀਂ ਮਿਲੇਗੀ। ਸੋ ਬਿਨਾਂ ਮਿਹਨਤ ਬੰਦੇ ਦਾ ਜੀਵਨ ਜਿਹੜਾ ਖੁਸ਼ਹਾਲੀ ਭਰਿਆ ਨਹੀਂ ਹੋ ਸਕਦਾ। ਇੱਕ ਗੱਲ ਇੱਥੇ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਨੌਜਵਾਨ ਪੀੜ੍ਹੀ ਦੇ ਬੱਚੇ ਨੇ, ਉਹ ਜੇ ਇਸ ਟਾਈਮ 'ਤੇ ਮਿਹਨਤ ਕਰ ਲੈਣਗੇ, ਇਸ ਉਮਰ 'ਚ ਮਿਹਨਤ ਕਰ ਲੈਣਗੇ, ਤਾਂ ਉਹਨਾਂ ਦੀ ਸਾਰੀ ਜ਼ਿੰਦਗੀ ਜਿਹੜੀ ਆ ਸੌਖੀ ਲੰਘ ਜਾਊਗੀ। ਜੇ ਆਪਾਂ ਹੁਣ ਇਸ ਟਾਈਮ ਆਪਾਂ ਇਹ ਸੋਚੀਏ ਕਿ ਨਹੀਂ ਯਾਰ, ਹਜੇ ਬਹੁਤ ਟਾਈਮ ਪਿਆ, ਤਾਂ ਫਿਰ ਔਖਾ ਹੋ ਜਾਊਗਾ। ਸੋ ਫਿਰ ਉਹਨਾਂ ਦਾ ਬੁਢਾਪਾ ਜਿਹੜਾ ਆ ਉਹ ਬਹੁਤ ਮੁਸ਼ਕਿਲਾਂ ਭਰਿਆ ਲੰਘੂਗਾ, ਜੀਵਨ ਬਹੁਤ ਮੁਸ਼ਕਿਲਾਂ ਭਰਿਆ ਲੰ ਲੰਘੂਗਾ। ਸੋ ਜਿਹੜਾ ਸਮਾਂ ਹੈਗਾ ਉਹਨੂੰ ਗਵਾਉਣਾ ਨਹੀਂ ਚਾਹੀਦਾ ਅਤੇ ਮਿਹਨਤ ਆਪਣੀ ਜਾਰੀ ਰੱਖਣੀ ਚਾਹੀਦੀ। ਅੱਜ ਨਾ ਤਾਂ ਕੱਲ੍ਹ ਸਫਲਤਾ ਜ਼ਰੂਰ ਮਿਲਦੀ ਹੈ। ਸੋ ਅਖੀਰ ਵਿੱਚ ਅਸੀਂ ਇਹੀ ਨਤੀਜੇ 'ਤੇ ਪਹੁੰਚੇ ਹਾਂ, ਇਹੀ ਨਿਚੋੜ ਨਿਕਲ ਕੇ ਸਾਹਮਣੇ ਆਇਆ ਕਿ ਜੇ ਜ਼ਿੰਦਗੀ ਸਫਲ ਕਰਨੀ ਹੈ। ਹੁਣ ਦੇਖੋ ਜੀ, ਪਰਮਾਤਮਾ ਨੇ ਸਾਨੂੰ ਜਨਮ ਦੇ ਕੇ ਭੇਜਿਆ, ਪਰਮਾਤਮਾ ਨੇ ਸਾਨੂੰ ਜਨਮ ਦੇ ਕੇ ਚੰਗੇ ਕੰਮ ਕਰਨ ਲਈ ਭੇਜਿਆ, ਸਾਨੂੰ ਇਹ ਦੂਜਾ ਕਰਨ ਲਈ ਭੇਜਿਆ ਕਿ ਅਸੀਂ ਚੰਗੇ ਕੰਮ ਕਰੀਏ, ਜ਼ਿੰਦਗੀ ਵਿੱਚ ਆਪਣਾ ਨਾਮ ਬਣਾਈਏ, ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕੀਏ। ਸੋ ਜੀ, ਇੱਥੇ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਚੰਗੇ ਕੰਮ ਕਰੋ ਜੀ, ਮਿਹਨਤ ਜਾਰੀ ਰੱਖੋ ਜੀ ਅਤੇ ਅੱਜ ਨਾ ਕੱਲ੍ਹ ਤਾਂ ਸਫਲਤਾ ਜ਼ਰੂਰ ਮਿਲੂਗੀ। ਸੋ ਪਰਮਾਤਮਾ ਨੇ ਜਿਹੜਾ ਮਨੁੱਖੀ ਜੀਵਨ ਦੇ ਕੇ ਸਾਨੂੰ ਭੇਜਿਆ, ਜੇ ਇਸ ਨੂੰ ਸਫਲ ਕਰਨਾ ਹੈ ਤਾਂ ਮਿਹਨਤ ਬਹੁਤ ਜ਼ਰੂਰੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। So thank you so much. ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ ਮੇਰੇ ਚੈਨਲ ਨੂੰ। ਧੰਨਵਾਦ ਜੀ।